ਰੋਕੋ ਰੋਕ, ਕੀ ਨਾਮ ਆ ਤੇਰਾ?
ਸਾਹੂ ਜੀ।
ਉਹ ਸ਼ਕਲ ਤੋਂ ਤਾਂ ਕਮੀਨਾ ਲੱਗਦਾ ਓਏ।
ਨਹੀਂ ਜੀ, ਮੈਂ ਬਹੁਤ ਸਾਊ ਹਾਂ।
ਚੰਗਾ ਚੁੱਪ ਕਰ, ਬੈਗ 'ਚ ਕੀ ਆ?
ਇਹ 'ਚ ਕਿਤਾਬਾਂ ਨੇ ਜੀ।
ਉਹਦੇ ਕਾਗਜ਼ ਪੱਤਰ ਕੱਢ, ਕਿੱਥੇ ਨੇ?
ਕਾਗਜ਼ ਪੱਤਰ ਬਣਾਏ ਨਹੀਂ ਬਾਪੂ ਨੇ, ਮੈਂ ਤਾਂ ਐ ਵੀ ਗੱਲ ਕਹਿ ਰਿਹਾ, ਮੇਰੀ ਬੇਬੇ ਨਾ ਮੇਰੇ ਬਾਪੂ ਦਾ ਚਲਾਨ ਕਰ ਦਵੇ ਕਿ ਬਿਨਾਂ ਆਪਰੇਸ਼ਨ ਤੋਂ ਮੁੰਡਾ ਰੱਖਿਆ।
ਚੁੱਪ ਓਏ, ਸੌਰੀ ਦਾ ਕਿਵੇਂ ਲੱਗਾ ਟਗਰ ਟਗਰ ਬੋਲਣ। ਮੇਰੇ ਕਹਿਣ ਦਾ ਮਤਲਬ ਤੇਰੇ ਮੋਟਰਸਾਈਕਲ ਦੇ ਕਾਗਜ਼ ਕਿੱਥੇ ਨੇ?
ਐ ਕਹੋ ਨਾ ਜਨਾਬ, ਆ ਲਓ ਜੀ।
ਆ ਪੜ੍ਹੀਂ ਤਾਂ ਠੇਲੇ, ਕੀ ਲਿਖਿਆ?
ਅੰਗਰੇਜ਼ੀ ਹੱਥ ਮੇਰਾ ਤੰਗ ਹੀ ਆ ਜੀ।
ਚੰਗਾ ਜਾ, ਜਾ ਕੇ ਜਨਾਬ ਨੂੰ ਬੁਲਾ।
ਜਨਾਬ ਆਇਓ ਜੀ।
ਕੀ ਹੋ ਗਿਆ ਬਾਈ?
ਆਹ ਕਾਗਜ਼ ਦੇਖਿਓ ਜੀ।
ਓਏ, ਮੈਂ ਉੜਦੇ ਕਾਂ ਦੇ ਦੰਦ ਤਾਂ ਗਿਣ ਕੇ ਦੱਸ ਸਕਦਾ, ਆਹ ਅੰਗਰੇਜ਼ੀ ਦੇ ਅੱਖਰ ਨਹੀਂ। ਮੈਂ ਤਾਂ ਇਹ ਕੰਮ ਤੁਹਾਡਾ ਥੋੜ੍ਹਾ ਉਲਝਿਆ ਉਲਝਿਆ ਹੀ ਲੱਗਦਾ।
What do you mean by ਕੰਮ ਉਲਝਿਆ? Do you know who I am?
ਜਨਾਬ, ਹੁਣ ਤਾਂ ਅੰਗਰੇਜ਼ੀ ਜੀ ਸਿਰ ਦੇ ਉੱਤੋਂ ਜਾ ਰਹੀ ਆ।
ਓਏ, ਆਪਾਂ ਵੀ ਕਦੇ ਸਹੀ ਬੰਦੇ ਨੂੰ ਪਰੇਸ਼ਾਨ ਨਹੀਂ ਕੀਤਾ। ਆਹ ਫੜ ਕਾਕਾ ਤੇਰੇ ਕਾਗਜ਼, ਤੂੰ ਇੱਥੋਂ ਖਿਸਕਾਈਂਦਾ ਰੋ। ਓਏ ਬੁੱਝੜੋ, ਜੇ ਫੜਨਾ ਹੁੰਦਾ ਦੇਸੀ ਮੁਰਗਾ ਫੜਿਆ ਕਰੋ।
ਠੀਕ ਆ ਜਨਾਬ।
ਓ ਰਹਿਣ ਰਾਮੂ ਸਾਮੂ ਵੰਨ ਵੰਨ ਟੋਲੀਆਂ, ਪੁਰੀਆਂ ਜਰਦੇ ਦੀਆਂ ਖੋਲੀਆਂ।
ਉਹ ਆ ਗਿਆ ਦੇਸੀ ਮੁਰਗਾ ਸਾਈਕਲ ਤੇ।
ਰੋਕ ਰੋਕ, ਕਿੱਥੇ ਜਾਣਾ?
ਸਰਦਾਰ ਜੀ, मैं तो मोटर ਤੇ जा रही थी।
ਉਹ ਭਈਆ, ਸਾਈਕਲ ਦੀ ਟੱਲੀ ਕਿੱਥੇ ਆ ਓਏ?
वो बजता नहीं था, मैंने ला दिया।
ਓਏ, ਲੈ ਕੇ ਚੱਲੋ ਇਹਨੂੰ ਥਾਣੇ, ਵਜਾਈਏ ਇਹਦੀਆਂ ਟੱਲੀਆਂ।
ओ साहब जी, मैंने किया क्या है?
ਉਹ ਖਲੋ ਜਾ, ਖਲੋ ਜਾ ਭਈਆ, ਦੱਸਦੇ ਆਂ ਤੈਨੇ ਕੀ ਆ ਗਿਆ ਹੈ। ਆ ਬੋਰੀ 'ਚ ਕੀ ਆ ਓਏ?
सरदार जी, इसमें आलू हैं।
ਆ ਦੇਖੀਂ ਜਿਹੜੇ ਇੱਕ।
ਆਲੂ ਨੇ ਭੁੱਕੀ ਦੇ ਪੇੜੇ। ਜਨਾਬ, ਇਹ ਤਾਂ ਭੁੱਕੀ ਦੇ ਪੇੜੇ ਨੇ।
ਓਏ, ਮੈਨੂੰ ਵੀ ਭੁੱਕੀ ਦੇ ਪੇੜੇ ਹੀ ਲੱਗਦੇ ਨੇ। ਉਹ ਮੰਨ ਜਾ, ਮੰਨ ਜਾ ਭਈਆ, ਇਹਦੇ 'ਚ ਭੁੱਕੀ ਦੇ ਪੇੜੇ ਨੇ। ਨਾਲੇ ਤੈਨੂੰ ਪਤਾ ਮੈਂ ਥਾਣੇਦਾਰ ਬਹੁਤ ਕੱਬੇ ਸੁਭਾਅ ਦਾ, ਮੈਂ ਤਾਂ ਉੜਦੇ ਕਊਏ ਕੇ ਦੰਦ ਗਿਣ ਕੇ ਦੱਸ ਦੇਤਾ ਹੂੰ ਕਿਤਨੇ ਹੈਂ।
ਜਨਾਬ, ਇਹਨੇ ਐ ਨਹੀਂ ਮੰਨਣਾ ਲੱਗਦਾ, ਇਹਨੂੰ ਤੜਕਾ ਲਾਉਣਾ ਪਊ।
ਲਾਓ ਫਿਰ।
ਉਹ ਰੋਕ ਓਏ, ਰੋਕ।
ओ साहब जी, मुझे छोड़ दो। ओ साहब जी, मैं मान गई। ओ साहब जी, मैं बोली हूँ, जो तुम कहते हो।
ਉਹ ਵਧਾਈਆਂ ਜਨਾਬ, ਵਧਾਈਆਂ, ਮੋਤੀ ਮਿਲ ਗਿਆ।
ਉਹ ਸੱਤ ਵਧਾਈਆਂ ਬਈ, ਲੈ ਕੇ ਚਲੋ ਇਹਨੂੰ ਕਮਿਸ਼ਨਰ ਸਾਹਿਬ ਕੋਲੇ।
ਲਓ ਜੀ।